ਸਤਿ ਸ੍ਰੀ ਅਕਾਲ, ਕੀ ਹਾਲ ਚਾਲ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਸੋ ਅੱਜ ਮੈਂ ਤੁਹਾਨੂੰ ਵਿਖਾਵਾਂਗਾ ਆਪਣੇ ਕੁਝ ਪੁਰਾਣੇ ਅਤੇ ਨਵੇਂ ਸ਼ਸਤਰ, ਕੁਝ Coins ਜੋ ਮੈਂ ਇਕੱਠੇ ਕੀਤੇ ਆ, ਉਹਨਾਂ ਦੀ collection ਤੁਹਾਨੂੰ ਵਿਖਾਉਣੇ ਆ। ਤੇ ਚਲੋ ਵੀਡੀਓ ਸ਼ੁਰੂ ਕਰਦੇ ਹਾਂ। ਇਹ ਮੇਰੇ ਕੋਲ ਛੋਟਾ ਚਾਕੂ ਆ ਜੋ ਮਤਲਬ ਚਾਈਨਾ ਦਾ ਬਣਿਆ ਹੋਇਆ। ਇਹ ਮੈਂ ਅੱਜ ਤੋਂ ਕੋਈ ਤੇਰਾਂ ਸਾਲ ਪਹਿਲਾਂ ਹੋਲੇ ਮਹੱਲੇ 'ਤੇ ਗਿਆ ਸੀ ਸ੍ਰੀ ਅਨੰਦਪੁਰ ਸਾਹਿਬ, ਉੱਥੋਂ ਲਿਆ ਸੀ। ਇਹ ਇਹਦੇ ਪਿੱਛੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਫੋਟੋ ਲੱਗੀ ਹੋਈ ਸੀ ਇਹ ਛੱਲੇ ਦੇ ਵਿੱਚ। ਅਤੇ ਇਹ ਬਹੁਤ ਹੀ ਵਧੀਆ ਚਾਕੂ ਹੈ। ਜਿਸ ਤਰ੍ਹਾਂ ਲੜਕੀਆਂ ਨੇ ਸਕੂਲ ਕਾਲਜ ਜਾਣਾ ਹੋਵੇ ਜਾਂ ਕਿਤੇ ਜਾਣਾ ਹੋਵੇ ਇਕੱਲਿਆਂ ਆਟੋ ਰਿਕਸ਼ਾ ਦੇ ਵਿੱਚ, ਬੱਸ 'ਤੇ, ਉਹਦੇ ਲਈ ਸੇਫਟੀ ਲਈ ਬਹੁਤ ਵਧੀਆ। ਇਹ ਬੰਦ ਹੋਣ ਵਾਲਾ ਚਾਕੂ ਹੈ, ਇਸ ਤਰ੍ਹਾਂ ਬੰਦ ਹੋ ਜਾਂਦਾ, ਇਸ ਤਰ੍ਹਾਂ। ਉਸ ਤੋਂ ਬਾਅਦ ਇਹ ਖੁਖਰੀ, ਇਹਨੂੰ ਖੁਖਰੀ ਕਹਿੰਦੇ ਆ, ਗੋਰਖਾ ਖੁਖਰੀ, ਮਤਲਬ ਇਹ ਬਣੀ ਹੋਈ ਚਾਈਨਾ ਦੀ ਬਣੀ ਹੋਈ ਆ। ਅਤੇ ਇਹ ਆ, ਇਹਦੀ ਧਾਰ ਨਹੀਂ ਮੈਂ ਲਵਾਈ ਹੋਈ, ਵੈਸੇ ਰੱਖੀ ਹੋਈ ਆ। ਇਹ ਵੀ ਛੋਟੀ ਜਿਹੀ ਆ, ਬਹੁਤ ਵਧੀਆ, ਕੋਈ ਹੋਵੇਗੀ ਨੌ ਨੌ ਦਸ ਇੰਚ ਦੀ ਹੋਵੇਗੀ, ਬਹੁਤ ਵਧੀਆ ਚੀਜ਼ ਆ। ਉਸ ਤੋਂ ਬਾਅਦ ਇਹ ਪਿਸਤੌਲ ਪੁਆਇੰਟ ਟੂ ਟੂ ਗੋ ਸ਼ਰੇ ਪੈਂਦੇ ਇਹਦੇ ਵਿੱਚ, ਇਹਦੇ ਸ਼ਰੇ ਵੀ ਆ ਨਾਲ, ਆਹ ਸ਼ਰੇ ਆ। ਇਹ ਸ਼ਰਾ ਇਹਦੇ ਵਿੱਚ ਪੈਂਦਾ ਪੁਆਇੰਟ ਟੂ ਟੂ ਦਾ। ਅਤੇ ਉਸ ਤੋਂ ਬਾਅਦ ਆਪਾਂ ਤੁਹਾਨੂੰ ਵਿਖਾਉਣੇ ਆ ਆਪਣੇ Coins ਦੀ collection, ਜੋ ਪੁਰਾਣੇ ਸਿੱਕੇ ਜਾਂ ਡਾਲਰ ਉਹ ਰੱਖੇ ਹੋਏ ਆ। ਇਹ ਮੇਰੇ ਕੋਲ ਅੰਗਰੇਜ਼ਾਂ ਵੇਲੇ ਦਾ ਇੱਕ ਆਨਾ, ਹਾਂ ਇੱਕ ਨਹੀਂ ਅੱਧਾ, ਹਾਫ ਆਨਾ, ਅੱਧਾ ਆਨਾ। ਇਹਦੇ ਪਿੱਛੇ ਸ਼ੇਰਾਂ ਵਾਲੀ ਮਾਤਾ ਦੀ ਫੋਟੋ ਬਣੀ ਹੋਈ ਆ। ਇਹ ਛੋਟਾ ਜਿਹਾ ਖੋਲ ਆ ਗੋਲੀ ਦਾ। ਬਾਕੀ ਇਹ ਯੂਰੋ, ਕੁਛ ਸਿੱਕੇ, ਕੁਛ ਇਹ ਹੈਗਾ ਨੇਪਾਲ ਦਾ ਸਿੱਕਾ, ਇੱਕ ਰੁਪਏ ਨੇਪਾਲ ਦਾ। ਬਾਕੀ ਤੁਸੀਂ ਵੇਖ ਸਕਦੇ ਹੋ, ਆਪਾਂ ਨੂੰ ਕੋਈ ਇਹਨਾਂ ਦੀ ਵੈਸੇ ਜ਼ਿਆਦਾ ਜਾਣਕਾਰੀ ਨਹੀਂ ਹੈਗੀ, ਜਿਹਨੂੰ ਜਾਣਕਾਰੀ ਉਹ ਦੱਸ ਸਕਦਾ ਕੀ ਕੀ ਆ ਇਹਦੇ ਵਿੱਚ। ਇਹ ਇਹ ਇੰਗਲੈਂਡ ਦਾ ਸਿੱਕਾ, ਇਹ ਅਰਬ ਦਾ, ਇਹ ਮਲੇਸ਼ੀਆ ਦਾ, ਅਤੇ ਆਹ ਹੈਗਾ ਇਹ ਇੱਕ ਯੂਰੋ, ਇਹ ਆਪਣੇ ਕੋਲ। ਉਸ ਤੋਂ ਬਾਅਦ ਆ ਜਾਂਦੀ ਆ ਇਹ ਤੇਗ। ਤੇਗ ਮੇਰੇ ਕੋਲ ਇਹ ਬਣੀ ਹੋਈ ਆ ਭਿੱਖੀ ਆਪਣੇ ਬਿਧੀ ਚੰਦੀਆਂ ਦੀ, ਬਿਧੀ ਚੰਦੀਏ ਬਾਬਾ ਅਵਤਾਰ ਸਿੰਘ ਸੁਰ ਸਿੰਘ ਵਾਲੇ, ਉਹਨਾਂ ਦੇ ਕਾਰਖਾਨੇ ਦੀ ਬਣੀ ਹੋਈ ਆ ਤੇਗ।
ਇਹ ਬਹੁਤ ਹੀ ਵਜ਼ਨੀ ਆ, ਇਹ ਕਮਾਨੀ ਦੀ ਬਣੀ ਹੋਈ ਆ, ਬਹੁਤ ਹੀ ਵਧੀਆ ਤੇਗ। ਇਹਦੇ ਉੱਤੇ ਉਹਨਾਂ ਦੀ ਮੋਹਰ ਵੀ ਲੱਗੀ ਆ। ਇਹ ਮੋਹਰ ਲੱਗੀ ਹੋਈ ਆ, ਉੱਤੇ ਲਿਖਿਆ ਹੋਇਆ ਦਲ ਬਾਬਾ ਬਿਧੀ ਚੰਦ ਜੀ। ਇਹ ਮੈਂ ਕੋਈ ਤਿੰਨ ਕੁ ਸਾਲ ਪਹਿਲਾਂ ਲਈ ਸੀ, ਇਹਦੀ ਭੇਟਾ ਸੀ ਪੰਦਰਾਂ ਸੌ ਰੁਪਏ ਦੇ ਵਿੱਚ ਆਈ ਸੀ। ਇਹ ਪੰਦਰਾਂ ਸੌ ਰੁਪਏ ਭੇਟਾ ਸੀ ਇਹਦੀ। ਬਹੁਤ ਹੀ ਵਧੀਆ, ਕਿਤੇ ਜਾਣਾ ਹੋਵੇ ਰਾਤ ਬਰਾਤੇ, ਵੈਸੇ ਘਰ ਰੱਖਣ ਲਈ ਵੀ ਸ਼ਸਤਰ ਬਹੁਤ ਵਧੀਆ। ਅਤੇ ਉਸ ਤੋਂ ਬਾਅਦ ਇਹ ਇੱਕ ਅਨਮੋਲ ਚੀਜ਼ ਮੇਰੇ ਕੋਲ, ਜੋ ਮੈਂ ਇਸ ਵਾਰ ਗਿਆ ਸੀ ਸ੍ਰੀ ਦਮਦਮਾ ਸਾਹਿਬ, ਉੱਥੋਂ ਲੈ ਕੇ ਆਇਆ ਕਿਸੇ ਵੀਰ ਕੋਲੋਂ। ਇਹ ਆ ਪੁਰਾਤਨ ਸ਼ਸਤਰ ਹੈ, ਦੱਸਣ ਵਾਲੇ ਦੱਸਿਆ ਵੀ ਇਹ ਕੋਈ ਢਾਈ ਸੌ ਸਾਲ ਪੁਰਾਣਾ ਹੈ। ਬਾਕੀ ਆਪਾਂ ਨੂੰ ਕੋਈ ਜ਼ਿਆਦਾ ਜਾਣਕਾਰੀ ਨਹੀਂ ਹੈਗੀ, ਬਸ ਤੁਹਾਨੂੰ ਵਿਖਾਉਣ ਲਈ ਵੀਡੀਓ ਬਣਾ ਰਹੇ ਹਾਂ। ਇਹ ਤੁਸੀਂ ਵੇਖ ਸਕਦੇ ਹੋ, ਇਹਦੇ ਉੱਤੇ ਵੀ ਇੱਥੇ ਪੁਰਾਣੀ ਮੋਹਰ ਲੱਗੀ ਆ, ਆਹ ਵਾਲੀ। ਇਹ ਤਾਂ ਹੁਣ ਜੇ ਕੋਈ ਜਾਣਕਾਰ, ਇਤਿਹਾਸ ਦਾ ਜਾਣਕਾਰ ਆ, ਉਹ ਹੀ ਦੱਸ ਸਕਦਾ। ਅਤੇ ਬਾਕੀ ਤੁਸੀਂ ਵੇਖ ਸਕਦੇ ਹੋ ਪੁਰਾਤਨ ਸ਼ਸਤਰ। ਇਹ ਪੁਰਾਣਾ ਜੋੜ ਪਿਆ ਹੋਇਆ, ਮਤਲਬ ਜਿਸ ਤਰ੍ਹਾਂ ਕੁੱਟ ਕੇ ਬਣਾਈ ਦਾ, ਪੁਰਾਣੇ ਕੁੱਟ ਕੇ ਕਾਰੀਗਰ ਬਣਾਉਂਦੇ ਸੀ ਲੋਹੇ ਨੂੰ ਕੁੱਟ ਕੇ, ਉਸ ਤਰ੍ਹਾਂ ਬਣੀ ਹੋਈ ਆ। ਬਹੁਤ ਹੀ ਵਧੀਆ ਇਹਦਾ ਬਲੇਡ ਆ, ਮਤਲਬ ਹੌਲੀ ਕਿਰਪਾਨ ਆ, ਮਤਲਬ ਪਾਣੀ ਵਾਂਗੂ ਹੀ ਚੱਲਦੀ ਆ ਕਿਰਪਾਨ, ਬਹੁਤ ਹੀ ਵਧੀਆ। ਉਸ ਤੋਂ ਬਾਅਦ ਮੇਰੇ ਤੁਹਾਨੂੰ ਨਾਲ ਲੱਗਦੇ ਕਿਤਾਬਾਂ ਦੀ collection ਵੀ ਵਿਖਾ ਦਿੰਦੇ ਹਾਂ। ਇਹਦੇ ਵਿੱਚ ਇਤਿਹਾਸ ਦੀਆਂ ਕਿਤਾਬਾਂ, ਨਾਵਲ, ਇਸ ਤਰ੍ਹਾਂ ਗੁਰਬਾਣੀ ਦੀਆਂ ਪੋਥੀਆਂ ਮੈਂ ਰੱਖੀਆਂ ਹੋਈਆਂ। ਜੋ ਟਾਈਮ ਲੱਗਦਾ, ਟਾਈਮ ਨਿਕਲ ਹੀ ਜਾਂਦਾ ਵੈਸੇ, ਪੜ੍ਹ ਲਈਦਾ ਜੋ ਟਾਈਮ ਲੱਗਦਾ। ਅਤੇ ਮੈਪ ਲਾਏ ਹੋਏ ਬੱਚਿਆਂ ਦੇ ਲਈ, ਬੱਚੇ ਵੇਖਦੇ ਰਹਿੰਦੇ ਆ, ਉਹਨਾਂ ਨੂੰ ਜਾਣਕਾਰੀ ਹੁੰਦੀ ਰਹਿੰਦੀ ਦੁਨੀਆਂਦਾਰੀ ਦੀ। ਬੱਚਿਆਂ ਦੇ ਪੜ੍ਹਨ ਲਈ ਕਮਰਾ ਬਣਾਇਆ। ਸੋ ਇਹ ਵੀਡੀਓ ਸੀ, ਦੱਸਿਓ ਤੁਹਾਨੂੰ ਕਿਸ ਤਰ੍ਹਾਂ ਲੱਗੀ।